ਹੁਣ ਮੈਂ ਚੱਲਿਆ ਸੀ ਢਾਬੇ ਤੋਂ ਪਿੱਛੇ ਚਾਹ ਚੂਹ ਪੀ ਕੇ, ਥੋੜ੍ਹੀ ਦੇਰ ਪਹਿਲਾਂ ਹੀ ਪਿੱਛੇ ਸਹਿਜ ਢਾਬਾ, ਉੱਥੋਂ ਚਾਹ ਚੂਹ ਪੀ ਕੇ ਆਰਾਮ ਨਾਲ ਫਰੈਸ਼ ਫਰੁਸ਼ ਹੋ ਕੇ ਚੱਲਿਆ ਸੀ ਤੇ ਇੱਥੇ ਪਹੁੰਚਿਆ ਜਦੋਂ ਗੱਡੀ ਦਾ ਇੱਕਦਮ ਹੈ ਨਾ ਸਟੀਅਰਿੰਗ ਕੰਮ ਕਰਨੋਂ ਛੱਡ ਗਿਆ ਤੇ ਇੱਧਰ ਉੱਧਰ ਦੇਖਿਆ, ਇੱਧਰ ਉੱਧਰ ਨਹੀਂ ਗਈ ਤੇ ਇੱਧਰਲੇ ਪਾਸੇ ਆ ਕੇ ਵੱਜ ਗਈ ਗੱਡੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਹੈ ਨਹੀਂ ਨਹੀਂ।
ਮੈਂ ਸੜਕ ਸੁਰੱਖਿਆ ਫੋਰਸ ਰੂਟ ਨੰਬਰ ਤਰਵੰਜਾ ਇੱਕ ਸੌ ਪੰਜ ਦਾ ਇੰਚਾਰਜ ਹਾਂ। ਅੱਜ ਡਿਊਟੀ ਤੇ ਸੀਗਾ, ਸੂਚਨਾ ਮਿਲੀ ਪਬਲਿਕ ਤੋਂ ਕਿ ਮਲਕੀਤ ਕੰਬਾਈਨ ਫੈਕਟਰੀ ਦੇ ਸਾਹਮਣੇ ਇੱਕ ਐਕਸੀਡੈਂਟ ਹੋਇਆ। ਮੌਕੇ ਤੇ ਆ ਕੇ ਦੇਖਿਆ, ਇੱਕ ਟਰੱਕ ਜਿਹੜਾ ਗੰਗਾ ਨਗਰ ਤੋਂ ਚੱਲ ਕੇ ਗੋਬਿੰਦਗੜ੍ਹ ਨੂੰ ਜਾ ਰਿਹਾ ਸੀਗਾ, ਲੋਹੇ ਦਾ ਭਰਿਆ ਹੋਇਆ ਸੀ, ਕਬਾੜ ਦਾ। ਜਦੋਂ ਇੱਥੇ ਪਹੁੰਚਿਆ ਤੇ ਇਹ ਕੋਈ ਅਨ ਡਰਾਈਵਰ ਕੋਲੋਂ ਗਲਤੀ ਹੋਣ ਕਰਕੇ ਜਾਂ ਕੋਈ ਸਟੀਅਰਿੰਗ ਜਾਮ ਹੋਣ ਕਰਕੇ ਇਹ ਦਰਖਤ ਨਾਲ ਟਕਰਾ ਗਿਆ ਸੀਗਾ, ਜਿਹਦਾ ਸਮਾਨ ਜਿਹੜਾ ਕਾਫੀ ਦੂਰ ਤੱਕ ਖਿਲਰ ਗਿਆ ਸੀਗਾ, ਜਿਹਨੂੰ ਅਸੀਂ ਟ੍ਰੈਫਿਕ ਨੂੰ ਚਾਲੂ ਕਰਵਾਇਆ। ਕੋਈ ਜਾਨੀ ਨੁਕਸਾਨ ਨਹੀਂ ਹੋਇਆ ਤੇ ਡਰਾਈਵਰ ਦੇ ਵੀ ਮਾਮੂਲੀ ਜਿਹੀਆਂ ਸੱਟਾਂ ਲੱਗੀਆਂ, ਉਹਨੂੰ ਜਿਹੜੀ ਮੱਲਮ ਪੱਟੀ ਕੀਤੀ ਗਈ।